ਜਪਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਦੁਖ ਪੰਨੇ ਸਾਹਿਬ ਗੌੜੀ ਮਹਿਲਾ ਪੰਜਵਾ ਮਹਾਜ ਦੁਖ ਪੰਨਨ ਤੇਰਾ ਨਾਮ ਜੀ ਦੁਖ ਪੰਨਨ ਤੇਰਾ ਨਾਮ ਆਠ ਪੈਰ ਅਰਾਧਿਐ ਪੂਰਨ ਸਤਗੁਰ ਗਿਆਨ ਰਹਾਉ ਜਿਤ ਘਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਬ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਤਨਾ ਜਾਣੀਆ ਨਾ ਜਾਪੇ ਆਰਾਧ ਓਟ ਤੇਰੀ ਜਗ ਜੀਵਨਾ ਮਿਰ ਠਾਕੁਰ ਅਗਮ ਅਗਾਧ ਭਏ ਕਿਰਪਾਲ ਗੁਸਾਈਆ ਨਠੇ ਸੂਗ ਸੰਤਾਪ ਤੱਤੀ ਬਉ ਨ ਲੱਗਈ ਸਤਿਪੁਰਖੇ ਆਪ ਗੁਰਨਾਰਾਇਣ ਦੇਉ ਗੁਰ ਗੁਰ ਸੱਚਾ ਸਜਣਹਾਰ ਗੁਰਥੈ ਸਭਿ ਸਪਾਇਆ ਜਨ ਨਾਨਕ ਸਤਿ ਬਲਹਾਰ ਗੌੜੀ ਮਹਿਲਾ ਪੰਜਵਾ ਸੂਕੇ ਹਰੇ ਕੀ ਏਖਨ ਮਾਹੇ ਅੰਮ੍ਰਿਤ ਦਿਸ਼ਟ ਸੰਜੀਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵ ਕੋ ਦਿਨ ਆਪਣੀ ਸੇਵ ਰਹਾ ਮਿਟ ਗਈ ਚਿੰਤ ਕੁਨੀ ਮਨ ਆਸਾ ਕਰੀ ਦਇਆ ਸਤ ਗੁਰ ਗੁਣ ਤਾਸਾਨ ਦੁਖ ਨਾਠੇ ਸੁਖ ਆਏ ਸਮਾਏ ਢਿਲਣਾ ਪਰੀ ਜਾਂ ਗੁਰ ਫਰਮਾਏ ਇਸ ਪੁਨੀ ਪੂਰੇ ਗੁਰ ਮਿਲੇ ਨਾਨਕ ਕੇ ਜਨ ਸੋ ਫਲ ਫਲੇ ਗੌੜੀ ਮਹਿਲਾ ਪੰਜਵਾ ਤਾਪ ਗਏ ਪਾਈ ਪ੍ਰਭ ਸਾਤ ਸੀਤਲ ਭਏ ਕੀਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭਏ ਸੁਹੇਲੇ ਜਨਮ ਜਨਮ ਕੇ ਬਿਸਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਤਲੁ ਰੋ ਕਾ ਬਿਨ ਸਿਆਤਾਓ ਸਹਿਜ ਸੁਭਾਏ ਬੁਲੈ ਹਰ ਬਾਣੀ ਆਠ ਪੈਰ ਪ੍ਰਭ ਸਿਮਰੋ ਪ੍ਰਾਣੀ ਦੂਖ ਦਰਦ ਜਮ ਨੇੜ ਨ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹਿਲਾ ਪੰਜਵਾਣ ਜਿਸ ਸਿਮਰਤ ਦੂਖ ਸਭ ਜਾਏ ਨਾਮ ਰਤਨ ਵਸੈ ਮਨ ਆਏ ਜਪ ਮਨ ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਤਨ ਵਖਾਣੀ ਰਹਾਉ ਇੱਕ ਸਬਦ ਨਾਹੀ ਦੂਜਾ ਕੋਈ ਜਾਕੀ ਦ੍ਰਿਸ਼ਟ ਸਦਾ ਸੁਖ ਹੋਏ ਸਾਜਨ ਮੀਤ ਸੁਖਾ ਕਰ ਏਕ ਹਰ ਹਰ ਅੱਖਰ ਮਨ ਮੈਂ ਲੇਖ ਰਬ ਰਹਾ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹਿਲਾ ਪੰਜਵਾਨ ਕੋਟ ਬਿਗਨ ਹਿਰੈ ਖਨ ਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਤੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਾਪਾਰ ਚਰਨ ਮਿਟੀ ਖੁਦ ਤਾਸ ਰਹਾਉ ਸਰਬ ਕਲਿਆਣ ਸੁਖ ਸਹਿਜ ਅੰਧਾਨ ਜਾ ਕੈ ਹਿਰਦੈ ਵਸੈ ਭਗਵਾਨ ਔਖਦ ਮੰਤਰ ਤੰਤ ਸਭ સાર ਕਰਨਿਹਾਰ ਦੇ ਮੈ ਧਾਰ ਸੱਜ ਸਭ ਧਰਮ ਭਜਿਓ ਪਾਰ ਬ੍ਰਹਮ ਕਉ ਨਾਨਕ ਅਟਲ ਇਹੋ ਧਰਮ ਗੌੜੀ ਮਹਿਲਾ ਪੰਜਵਾਨ ਸਾਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਭੈ ਤਲਿਆਣ ਪਾਰ ਬ੍ਰਹਮ ਗੁਣ ਅਗੰਭ ਵਿਚਾਰ ਸਾਧੂ ਸੰਗ ਮਹਿ ਨਿਸਤਾਰ ਨਿਰਮਲ ਗੁਣ ਗਾਵੋ ਨਤ ਨੀਤ ਗਈ ਬਿਆਦ ਉਬਰੇ ਜਨ ਮੀਤ ਮਨ ਬਚ ਕਰਮ ਪ੍ਰਭ ਆਪਣਾ ਧਾਈ ਨਾਨਕ ਦਾਸ ਤੇਰੀ ਸਰੜਾਈ ਗੌੜੀ ਮਹਿਲਾ ਪੰਜਵਾਣ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗੈ ਪੂਰਨ ਭਈ ਸੇਵ ਰਹਾਉ ਸੀਤਲਾ ਤਿਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੌੜੀ ਮਹਿਲਾ ਪੰਜਵਾ ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਦਰ ਕੀ ਕਰਤਾਰੇ ਬਾਦ ਸਾਬ ਸਭ ਵਸਤਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਭਉ ਹੋਏ ਪਜੋ ਪਗਵਾਨ ਸਾਧ ਸੰਗਤ ਮਿਲ ਕੀ ਨੋ ਦਾਰ ਹੈ ਸਰਣ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕੜੀ ਪ੍ਰਭ ਸੁਆਮੀ ਗੌੜੀ ਮਹਿਲਾ ਪੰਜਵਾਨ ਰਾਖ ਪਿਤਾ ਪ੍ਰਭ ਮੇਰੇ ਮੋਹਿੰਦਰ ਗੁਣ ਸਭ ਗੁਣ ਤੇਰੇ ਰਹਾਉ ਪੰਚ ਬਿਖਾਦੀ ਏਕ ਗਰੀਬਾਰਾ ਕੋ ਰੱਖਣ ਹਾਰੇ ਖੇਦ ਕਰੇ ਅਰ ਬਹੁਤ ਸੰਤਾਵੈ ਆਇਓ ਸਰਨ ਤੁਹਾਰੇ ਕਰ ਕਰ ਹਾਰਿਓ ਅਨਤ ਬਉ ਭਾਤੀ ਸੋ ਦੋ ਕਤੂ ਨਾਹੀ ਏਕ ਬਾਤ ਸੰਤਾਂ ਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਨ ਤੇ ਧੀਰਜ ਪਾਇਆ ਸੰਤੀ ਮੰਤ ਦਿਓ ਮਹਿੰਦਰ ਭਾਉ ਗੁਰ ਕਾ ਸਬਦ ਕਮਾਇ ਜੀਤ ਲੈ ਓਏ ਮਾ ਬਿਖਾਦੀ ਸਹਿਜ ਸੁਹੇਲੀ ਬਾਣੀ ਕੋ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਮਾਣੀ ਬਲਾਵਲ ਮਹਿਲਾ ਪੰਜਵਾਣ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵਾ ਵਿਗਦ ਨਾਲ ਲਾਗੇ ਜਪ ਅਲਖ ਭੇਵ ਤਰਤਪਨੀਤ ਭਈ ਗੁਣ ਗਾਏ ਗੁਪਤ ਗਿਆ ਹਰਨਾਮ ਧਿਆਇ ਰਾਵ ਸਭ ਨੇ ਥਾਈ ਰਵਿਆ ਆਪ ਆਦਿ ਜੁਗਾਂ ਜਾਕਾ ਵਡ ਪ੍ਰਤਾਪ ਗੁਰਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿਉਤੇ ਨਿਰਬਗਨ ਹੋਏ ਸਭ ਤਾਹੀ ਬੂਠੇ ਸਭ ਸੁਖ ਪਾਏ ਸਾ ਗੁਰ ਤੂਠੇ ਪਾਰ ਬ੍ਰਹਮ ਪ੍ਰਭ ਹਿਰਖਵਾਲੇ ਜਥੈ ਕਿਥੈ ਦੀਸੈ ਨਾਲੇ ਨਾਨਕ ਦਾਸ ਕਸਮ ਪਿਤ ਪਾਲੇ ਬਿਲਾਵਲ ਮਹੱਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰਦੋਖਾਟਿਆ ਦੀਨੋ ਦਾਨ ਸਫਲ ਜਨਮ ਜੀਵਨ ਪ੍ਰਵਾਣ ਰਹਾਉ ਅਕਾਥ ਕਥਾ ਅੰਮ੍ਰਿਤ ਪ੍ਰਭ ਬਾਣੀ ਕਹੋ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਲਾ 5 ਸਾਤ ਪਾਈ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਾਉ ਤਾਪ ਪਾਪ ਸੰਤਾਪ ਬਿਨਾਸੇ ਹਰ ਸਿਮਰਤ ਕਿਲ ਵਿਕ ਸਭ ਨਾਸੇ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਬਲਾਬਲ ਮਹਿਲਾ ਪੰਜਵਾਣ ਸਗਲ ਅਨੰਦ ਕੀਆ ਪਰਮੇਸ਼ਰ ਆਪਣਾ ਅਮਰਤ ਸਮਾਰਿਆ ਸਾਧ ਜਨ ਹੋਏ ਕਿਰਪਾਲ ਵਿਕਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਆਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਬਣ ਤਰਣ ਤ੍ਰਿ ਪਵਨ ਹਰਿਆ ਹੋਏ ਸਗਲੇ ਜੀ ਸਹਾਰਿਆ ਮਨ ਇਸੇ ਨਾਨਕ ਫਲ ਪਾਏ ਪੂਰਨ ਇਸ ਪੁਜਾਰਿਆ ਬਲਾਵਲ ਮਹਿਲਾ ਪੰਜਬਾਨ ਰੋਗ ਗਿਆ ਪ੍ਰਭ ਆਪ ਕੋਾਇਆ ਨੀਂਦ ਪਈ ਸੁਖ ਸਹਿਜ ਘਰ ਆਇਆ ਰਹਾਉ ਰਾਜ ਰਾਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਅਰਧ ਮਹੈ ਸਿਹਾਇ ਨਾਨਕ ਗੁਰਪੂਰੈ ਸਰਨਾਏ ਜਿ ਆਪਣੇ ਨਾਮ ਕੀ ਪਹਿਰ ਰਖਾਈ ਬਿਲਾ ਬਿਲਾ ਮਹਿਲਾ ਪੰਜਵਾਨ ਤਾਪ ਸੰਤਾਪ ਸਗਲੇ ਗਏ ਬਿਨ ਸੇਤੇ ਰੋਗ ਪਾਰ ਬ੍ਰਹਮ ਤੂੰ ਬਖਸਿਆ ਸੰਤਨ ਰਸ ਭੋਗ ਰਹਾਉ ਸਰਬ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ aroga ਗੁਨ ਗਾਵੋ ਨਿਤਰਾਮ ਕੇ ਇਹ ਅਵਖਦ ਜੋਗ ਆਏ ਬਸੋ ਕਰਦੇ ਸਮੈ ਇਹ ਭਲੇ ਸੰਜੋਗ ਨਾਨਕ ਪ੍ਰਭ ਸੋ ਪ੍ਰਸੰਨ ਭਏ ਲੈ ਗਏ ਵਿਯੋਗ ਬਲਾਵਲ ਮਹਿਲਾ ਪੰਜਵਾਨ ਬੰਦਨ ਕਾਟੇ ਆਪ ਪ੍ਰਭ ਹੋ ਆਕਰਪਾਲ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰਾ ਕਿਰਪਾ ਕਰੀ ਕਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ ਰਹਾਉ ਔਖਦ ਹਰਿ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿੱਤੈ ਫਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲ ਵਿਖ ਉਤਰੈ ਸੁਧ ਹੋਏ ਸਾਧੂ ਸਰੜਾਈ ਸੁਰਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤਰ ਨਾਨਕ ਕਥਾ ਹਰ ਕੇ ਗੁਣ ਗਾਈ ਬਿਲਾਵਲਾ ਮਹਿਲਾ ਪੰਜਵਾ ਹਰ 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 ਅਰਾਧੇ ਐ ਹੋਈਏ ਆਰੋਗ ਰਾਮ ਚੰਦ ਕੇ ਲਸਟਕਾ ਜਨਮ ਆਰਿਆ ਰੋਗ ਰਹਾਉ ਗੁਰਪੂਰਾ ਹਰ ਜਾਪੀਐ ਨਿਤ ਕੀਚੈ ਭੋਗੈ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸੇ ਵਿయోగ ਨਾਨਕ ਪ੍ਰਭ ਸਰਣਾ ਗਤੀ ਕਰਨ ਕਰਨ ਜੋਗ ਰਾਗ ਬਿਲਾਵਲ ਮਹਿਲਾ ਪੰਜਵਾ ਦੋ ਪਦੇ ਘਰ ਪੰਜਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਔਰ ਉਪਾਸ ਸਭ त्यागਿਆ दारू ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਇਆ ਗੁਰਪੂਰਾ ਆਰਦਾਇਆ ਸਗਲਾ ਦੁੱਖ ਗਿਆ ਰੱਖ ਨਹਾਰੇ ਰੱਖਿਆ ਆਪਣੀ ਕਰਮਿਆ ਰਹਾਉ ਬਾਪਕੜ ਪ੍ਰਭ ਕਾਢਿਆ ਕੀ ਨਾ અપਨਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ ਬਿਲਾਵਲ ਮਹੱਲਾ ਪੰਜਵਾ ਰੋਗ ਮਿਟਾਇਆ ਪ੍ਰਭ ਆਪ ਪ੍ਰਭ ਉਪਜਿਆ ਸੁਖ ਸਾਤ ਬੜ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਸ ਕੀ ਸਰਣਾ ਗਤੀ ਜੋ ਸਦਾ ਸਹਾਈ ਰਹਾਉ ਧ੍ਰਿਤੀ ਕਦੇ ਨਾ ਹੋਵੈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹਿਲਾ ਪੰਜਵਾਨ ਤਾਤੀ ਬੌਨ ਲੱਗਈ ਪਾਰ ਬ੍ਰਹਮ ਸਰੜਾਈ ਚੌਗਰਦ ਹਮਾਰੇ ਰਾਮਕਾਰ ਦੁੱਖ ਲੱਗੇ ਨਾ ਭਾਈ ਸਤਗੁਰ ਪੂਰਾ ਭੇਟਿਆ ਜਨਮਤ ਬਣਾਈ RAM ਨਾਮ ਔਖ ਦੀਆ ਏਕਾ ਲਿਬਲਾਈ ਰਹਾਉ ਰਾਖ ਲੀਏ ਤਨ ਰਖਣ ਹਾਰ ਸਾਬਿਆਦ ਬਿਟਾਈ ਕਉ ਨਾਨਕ ਕਿਰਪਾ ਭਈ ਪ੍ਰਭ ਭੈ ਸਹਾਈ ਬਲਾਵਲ ਮਹੱਲਾ ਪੰਜਵਾਂ ਆਪਣੇ ਬਾਲਕ ਆਪ ਰੱਖਿਓ ਨ ਪਾਰ ਬ੍ਰਹਮ ਗੁਰਦੇਵ ਸੁਖ ਸਾਤ ਸਹਿਜ ਆਨੰਦ ਭੈ ਪੂਰਨ ਭਈ ਸੇਵ ਰਹਾਉ ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਇ ਜੀਵਾਲਿਆਨ ਜਾਕਾ ਵੱਡ ਪ੍ਰਤਾਪ ਦੋਖ ਮਾਰੇ ਬਖਸ਼ਿਆ ਨ ਆਪਣੀ ਕਲ ਧਾਰੀ ਬਨ ਬਾਸਤ ਫਲ ਦਿੱਤਿਆ ਨ ਨਾਨਕ ਬਲਹਾਰੀ ਬਲਾਵਲ ਮਹਿਲਾ ਪੰਜਵਾ ਤਾਪ ਲਾਹਿਆ ਗੁਰ ਸਿਰਜਣਹਾਰ ਸਭ ਗੁਰ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ ਕਰ ਮਸਤਕ ਧਾਰ ਬਾਲਕ ਰਖ ਲੀਨੋ ਪਰਬ ਅਮਰਤ ਮਹਾ ਨਾਮ ਮਹਾਰਸਦੀਨੋ ਦਾਸ ਕੀ ਲਾਜ ਰਖੇ ਮਿਹਰਵਾਨ ਗੁਰਨਾਨਕ ਬੋਲੇ ਦਰਗਹਿ ਪ੍ਰਵਾਨ ਬਿਲਾਵਲ ਮਹਿਲਾ ਪੰਜਵਾਨ ਤਾਪ ਪਾਪ ਤੇ ਰਾਂਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ RAM ਨਾਮ ਹਿਰਦੇ ਮੈਂ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦੀਨੇ ਜਗਤ ਉਧਾਰ ਨਵਖੰਡ ਪ੍ਰਤਾਪ ਦੁਖ ਬਿਨਸੈ ਸੁਖ ਅਨੰਤ ਪਰਵੇ사 ਤਰਸਨ ਬਜੇ ਮਨ ਤਨ ਸਤਿ ਧਰਾਪ ਅਨਾਥ ਕੋ ਨਾਥ ਸਰਣ ਸਮਰੱਥਾ ਸਗਲ ਸ੍ਰਿਸ਼ਟ ਕੋ ਮਾਈ ਬਾਪ ਭਗਤ ਵਸਲ ਪੈ ਪੰਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋਰਠ ਮਹੱਲਾ ਪੰਜਵਾਂ ਕਰ ਇਸ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਵਿਗਦ ਲਾਫੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੋ ਭਾਖਿਆ ਗਾਵ ਸੁਣੋ ਪੜੋ ਨਿਤ ਭਾਈ ਗੁਰਪੁਰ ਐ ਤੂੰ ਰੱਖਿਆ ਰਹਾਉ ਸਾਚਾ ਸਹਿਬ ਅਮਿਤ ਵਡਾਈ ਭਗਤ ਮਸਲ ਦੇ ਆਲਾ ਸੰਤਾ ਕੀ ਪੈਜ ਰਖਦਾ ਆਇਆ ਆਦ ਬਿਰਦ ਬਿਰਦ ਪਾਲਾ ਹਰ ਅੰਮ੍ਰਿਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਤਾਪ ਸਭ ਨਾਠਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਿੜਾਈ ਸੋਰਠ ਮਹੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰਿਆ ਰੱਖਣ ਹਾਰੇ ਰੱਖਿਓ ਬਾਰਕ ਸਤਿਗੁਰਤਾ ਪਉ ਤਾਰਿਆ ਉਬਰੈ ਸਤਿਗੁਰ ਕੀ ਸਰੜਾਈ ਜਾ ਕੇ ਸੇਵਨਾ ਬ੍ਰਿਤੀ ਜਾਈ ਰਹਾਉ ਘਰ ਮੈਂ ਸੂਖ ਬਾਹਰ ਫੁਨ ਸੂਖਾ ਅਰਬ ਆਪਣੇ ਭੈ ਦਿਆਲਾ ਨਾਨਕ ਬਿਗਣਾ ਲਾਗੇ ਕੋਉ ਮੇਰਾ ਪ੍ਰਭੁ ਆ ਕ੍ਰਪਾਲਾ ਸੋਰਠ ਮਹਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪੈਰ ਅਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਉ ਤੂੰ ਸੁਖ ਸੰਪਤਿ ਰਾਸ ਰਾਖ ਲਹਿੋ ਭਾਈ ਮੇਰੇ ਕਉ ਪ੍ਰਭ ਅਗੇ ਅਰਦਾਸ ਰਹਾਉ ਜੋ ਮੰਗੋਂ ਸੋਈ ਸੋਈ ਪਾਵਾਂ ਆਪਣੇ ਖਸਮ ਭਰੋਸਾ ਕਹ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲ ਅੰਦੇਸਾ ਸੋਰਥ ਮਹਿਲਾ ਪੰਜਵਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸਗਲਾ ਦੁੱਖ ਮਿਟਾਇਆ ਤਾ ਪ੍ਰੋਗ ਗਏ ਗੁਰ ਬਚਨੀ ਮਨ ਇਸੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਰਨ ਸਮਰਥ ਸੁਆਮੀ ਪੂਰਨਪੁਰਖ ਵਿਦਾਤਾ ਰਹਾਉ ਅਨੰਦ ਬਿੰਦੋਦ ਮੰਗਲ ਗੁਣ ਗਾਵੋ ਗੁਰ ਨਾਨਕ ਭੈ ਦਿਆਲਾ ਜੈ ਜੈਕਾਰ ਭੈ ਜਗ ਭੀਤਰ ਵਾਪਾਰ ਬ੍ਰਹਮ ਰਖਵਾਲਾ ਸੋਰਠ ਮਹਿਲਾ ਪੰਜਵਾ ਦੁਰਤ ਗਵਾਇਆ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ ਕੋਈ ਰਾਜ ਰਾਮ ਕੀ ਰਖਵਾਲੀ ਸੂਖ ਸਹਿਜ ਅਨੰਦ ਗੁਣ ਗਾਵੋ ਮਨ ਤਨ ਦੇਹੁ ਸੁਖਾਲੀ ਰਹਾਓ ਪਤ ਤੇ ਉਦਾਹਰਨ ਸਤਗੁਰ ਮੇਰਾ ਮੋਹ ਤਸਕਾ ਪ੍ਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਸੁਣ ਨਾਨਕ ਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ ਗੁਰਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਆਧਾਰ ਤਾਪਉ ਤਾਰਿਆ ਸਤਿਗੁਰ ਪੂਰੇ ਆਪਣੇ ਕਿਰਪਾ ਧਾਰ ਰਹਾਓ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਠ ਸ਼ਬਦ ਸਤਿ ਭਾਖਿਆ ਸੋਰਠ ਮਹੱਲਾ ਪੰਜਵਾਂ ਭੈ ਕਿਰਪਾਲ ਸੁਆਮੀ ਮੇਰੇ ਤਿਤ ਸਾਚਾਏ ਦਰਬਾਰ ਸਤਿਗੁਰ ਤਾਪ ਗਵਾਇਆ ਭਾਈ ठाੜ ਪਈ ਸੰਸਾਰ ਆਪਣੇ ਜੀ ਜੰਤ ਆਪੇ ਰਾਖੇ ਜਮੈ ਕੀ ਉਹ ਅਟਤਾਰ ਹਰ ਕੇ ਚਰਨ ਹृदय ਉਰਤਾਰ ਸਦਾ ਸਦਾ ਪ੍ਰਭ ਸਮਰਿਐ ਭਾਈ ਦੁਖ ਕਲੇਵਕ ਕਾਟਣ ਹਾਰ ਰਹਾਉ ਤਸਕੀ ਸਰਣੀ ਉਬਰੈ ਭਾਈ ਜਨ ਰਚਿਆ ਸਭ ਕੋਏ ਕਰਨ ਕਰਨ ਸਮਰਤ ਸੋ ਭਾਈ ਸੱਚਾ ਸੱਚੀ ਸੋਏ ਨਾਨਕ ਪ੍ਰਭੂ ਧਿਆਈਐ ਭਾਈ ਮਨ ਤਨ ਸੀਤਲ ਹੋਏ ਸੋਰਠ ਮਹੱਲਾ ਪੰਜਵਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਭ ਬਿਸਰੋ ਨਾਹੀ ਮਨ ਚਿੰਦੜਾ ਫਲ ਪਾਈ ਰਹਾਉ ਸਤਗੁਰ ਪੂਰੈ ਤਾਪ ਗਵਾਇਆ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਭ ਹੈ ਦਿਆਲਾ ਦੁਖ ਮਿਟਿਆ ਸਪਰਵਾਰੀ ਸਰਬ੍ਰਧਾਨ ਮੰਗਲ ਰਸ ਰੂਪਾ ਹਰ ਦਾ ਨਾਮ ਆਧਾਰੂ ਨਾਨਕ ਪਤਰਾ ਕੀ ਪਰਮੇਸ਼ਰ ਉਦਰਿਆ ਸਭ ਸੰਸਾਰੋ ਸੋਰਠ ਮਹੱਲਾ ਪੰਜਵਾਂ ਮੇਰਾ ਸਤਗੁਰੁ ਖਵਾਲਾ ਹੋਵਾ ਧਾਰਾ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਵੰਦ ਰੋਵਾ ਰਹਾ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ लाज ਰਖਾਈ ਸਾਜ ਸੰਗਤਿ ਸਫਲ ਪਾਏ ਸਤਿਗੁਰ ਕੈ ਬਲਜਾਈ ਹਲਤ ਪਲਤ ਪ੍ਰਭ ਦੋਵੇਂ ਸਵਾਰੇ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਸਤ ਪਧਾਰਿਆ ਸੋਰਠ ਮਹਿਲਾ ਪੰਜਬਾਨ ਜੀ ਜੰਤਰ ਸਬ ਤਸਕੇ ਕੀਏ ਸੋਈ ਸੰਤ ਸਹਾਈ ਆਪਣੇ ਸੇਵਕੀ ਆਪੇ ਰੱਖੇ ਪੂਰਨ ਭਈ ਬਡਾਈ ਪਾਰ ਬ੍ਰਹਮ ਪੂਰਾ ਮੇਰੇ ਨਾਲ ਗੁਰਪੂਰ ਹੈ ਪੂਰੀ ਸਭ ਰਾਕੀ ਵੇ ਸਰਬ ਦਿਆਲ ਰਹਾਉ ਅੰਦਰ ਨਾਨਕ ਨਾਮ ਧਿਆਏ ਜੀਵ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖੇ ਜੋ ਬਾਰਕ ਪਿਤ ਮਾਤਾ ਸੋਰਠ ਮਹਲਾ ਪੰਜਵਾਂ ਠਾਢ ਪਾਈ ਕਰਤਾਰੇ ਤਾਪ ਸੋੜ ਗਿਆ ਪਰਵਾਰੇ ਗੁਰਪੂਰ ਹੈ ਰਾਖੀ ਸਰਣ ਸੱਚੇ ਕੀਤਾ ਕੀ ਪਰਮੇਸ਼ਰ ਆਪ ਵਰਖ ਵਲਹਾ ਸਾਤ ਸਹਜ ਸੁਖ ਖਿੰਨ ਮੈਂ ਉਪਜੇ ਮਨ ਹੋਵਾ ਸਦਾ ਸੁਖਾਲਾ ਰਹਾਓ ਹਰ ਹਰ ਨਾਮ ਦਿਓ دارو ਤੈਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਧਾਰੀ ਤੈਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰਦ ਸਮਾਰਿਆ ਹਮਰਾ ਗੁਣ ਅਵਗੁਣ ਨ ਵਿਚਾਰਿਆ ਗੁਰ ਕਾ ਸਬਦ ਭੈਓ ਸਾਖੀ ਤੈਨ ਸਗਲੀ ਲਾਜ ਰਾਖੀ ਬੋਲਾ ਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘਹਿਰਾ ਜਪ ਨਾਨਕ ਨਾਮ ਸਚ ਸਾਕੀ ਆਪਣੇ ਦਾਸ ਕੀ ਪੈਜ ਰੱਖੀ ਬੋਲਿਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘਹਿਰਾ ਜਪ ਨਾਨਕ ਨਾਮ ਸਚ ਸਾਕੀ ਆਪਣੇ ਦਾਸ ਕੀ ਪੈ ਜੜਾਖੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ